ਅ, ਪ੍ਰਧਾਨ ਸੁਜਾਤਾ ਚਾਵਲਾ, ਨਗਰ ਕੌਂਸਲ ਨਾਭਾ, ਤੇ ਸਾਡਾ ਵੀਰ ਸਨੀ ਮਨਿੰਦਰਪਾਲ ਸਿੰਘ ਜੀ ਅ, ਅੱਜ ਪਹੁੰਚੇ ਨੇ। ਲਗਾਤਾਰ ਅ, ਲਗਭਗ ਸਮਾਂ ਹੈਗਾ ਜੀ ਬਾਰਾਂ ਵੱਜ ਕੇ ਪੰਜਾਹ ਮਿੰਟ ਨੇ। ਅ, ਲੋਕਾਂ ਦੇ ਬਹੁਤ ਲਾਂਭੇ ਆ ਰਹੇ ਸੀ ਕਿ ਫਾਇਰ ਬ੍ਰਿਗੇਡ ਦੇ ਜਿਹੜੇ ਕੁਝ ਮੁਲਾਜ਼ਮ ਨੇ, ਸਾਰੇ ਨਹੀਂ, ਉਹ ਆਪਣੀ ਡਿਊਟੀ ਦੇ ਵਿੱਚ ਕੁਤਾਹੀ ਕਰਦੇ ਨੇ, ਡਿਊਟੀ ਦੇ ਜਿਹੜੀ ਹਾਜ਼ਰੀ ਹੈ ਉਹ ਜਾਲੀ ਲਾਈ ਜਾਂਦੀ ਹੈ, ਆਪ ਹੁੰਦੇ ਨਹੀਂ ਪਰ ਹਾਜ਼ਰ ਹੋਣ ਦਾ ਨਾਟਕ ਕੀਤਾ ਜਾਂਦਾ।
ਹੈਲੋ, ਨਹੀਂ ਚੱਕਿਆ।
ਤੇ ਅੱਜ ਉਹ ਸੁਧਾਰਨ ਲਈ ਰਾਤ ਨੂੰ ਬਾਰਾਂ ਵੱਜ ਕੇ ਪੰਜਾਹ ਮਿੰਟ ਤੇ ਸਾਡੇ ਐਮਸੀ ਸਾਹਿਬਾਨ ਤੇ ਪ੍ਰਧਾਨ ਨਗਰ ਕੌਂਸਲ ਨਾਭਾ ਦੋਨੋਂ ਤੇ ਮੈਂ ਨਾਲ ਅਸੀਂ ਇਕੱਠੇ ਇੱਥੇ ਪਹੁੰਚੇ ਹਾਂ। ਅ, ਭਾਜੀ, ਕੀ ਨਾਮ ਆ ਤੁਹਾਡਾ?
ਗੁਰਤੇਜ ਸਿੰਘ ਹੈ ਜੀ।
ਗੁਰਤੇਜ ਸਿੰਘ।
ਨਾਈਟ ਸ਼ਿਫਟ ਤੁਹਾਡੀ ਕਿੰਨੇ ਵਜੇ ਤੋਂ ਸ਼ੁਰੂ ਹੋਈ ਹੈ?
ਚਾਰ ਵਜੇ।
ਜਿਹੜੀ ਬਾਰਾਂ ਵਜੇ ਤੋਂ ਡਿਊਟੀ ਚੇਂਜ ਹੋਣੀ ਸੀ ਅੱਜ?
ਹਾਂਜੀ, ਚੇਂਜ ਹੋ ਗਈ ਜੀ।
ਆਓ ਰਜਿਸਟਰ ਦਿਖਾਇਓ, ਸਾਰੇ ਹਾਜ਼ਰ ਨੇ?
ਹਾਂਜੀ ਹਾਂ।
ਇਹ ਕੌਣ, ਪ੍ਰਵੀਨ? ਆਓ ਡਰਾਈਵਰ ਸਾਹਿਬ, ਠੀਕ ਠਾਕ ਹੋ? ਸਤਿ ਸ਼੍ਰੀ ਅਕਾਲ ਭਾਜੀ, ਠੀਕ ਠਾਕ ਹੋ?
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਕੌਣ ਕੌਣ ਹੈ ਡਿਊਟੀ ਤੇ ਅੱਜ? ਹੈ?
ਉਧਰ ਦਫ਼ਤਰ 'ਚ ਚਲੋ, ਦਫ਼ਤਰ 'ਚ ਲੱਗੀ ਹੋਈ।
ਕੌਣ ਕੌਣ ਅੱਜ ਹਾਜ਼ਰ? ਤਿੰਨੇ ਹੀ ਹੋ?
ਹਾਂਜੀ।
ਲਵਪ੍ਰੀਤ ਹੈਗਾ ਜੀ।
ਉਹ ਕਿੱਥੇ ਹੈ?
ਆ ਲੱਤ ਤੇ ਹੈਗੇ ਜੀ।
ਵਾਸ਼ਰੂਮ।
ਅੱਛਾ, ਹਾਂਜੀ, ਕੀ ਹਾਲ ਆ?
ਉਧਰ ਆਫਿਸ ਚਲੋ।
ਆਜੋ, ਆਫਿਸ ਚ ਆਜੋ।
ਉਹ ਲੋਕ ਲੱਗਿਆ ਜੀ।
ਕੋਈ ਗੱਲ ਨਹੀਂ, ਇੱਥੇ ਹੀ ਰੱਖ ਲਓ।
ਨਾ ਆਜੋ ਜੀ, ਆਜੋ, ਕੋਈ ਨਹੀਂ।
ਨਾ ਨਾ, ਇੱਥੇ ਹੀ ਰੱਖ ਲੈ, ਬਾਹਰ ਹੀ ਰੱਖ ਲੈ।
ਇਹ ਕਿਹਦੀ ਨਿਗਰਾਨੀ 'ਚ ਹੁੰਦਾ ਹੈ ਰਜਿਸਟਰ?
ਇਹ ਉਰੀ ਸਾਡੇ ਕੋਲ ਹੀ ਹੁੰਦਾ ਜੀ, ਸ਼ਹਿਰ ਅਫਸਰ ਦੇ ਸਾਈਨ ਹੁੰਦੇ।
ਹਾਂ, ਸਤਿ ਸ਼੍ਰੀ ਅਕਾਲ ਦੋਸਤੋ, ਇਸ ਟਾਈਮ ਸੁਜਾਤਾ ਚਾਵਲਾ, ਪ੍ਰਧਾਨ ਨਗਰ ਕੌਂਸਲ ਨਾਭਾ, ਤੇ ਸਾਡੇ ਸਨੀ ਜੀ, ਮਨਿੰਦਰਪਾਲ ਐਮਸੀ, ਸਾਡੇ ਡਰਾਈਵਰ ਸਾਹਿਬਾਨ। ਭਾਜੀ, ਕੀ ਨਾਮ ਆ ਤੁਹਾਡਾ?
ਹਰਦੀਪ ਸਿੰਘ ਹੈ।
ਹਰਦੀਪ ਸਿੰਘ, ਤੁਹਾਡੀ ਡਿਊਟੀ ਚੱਲ ਰਹੀ ਹੈ?
ਜੀ।
ਕਿੰਨੇ ਵਜੇ ਸ਼ੁਰੂ ਹੋਈ?
ਚਾਰ ਵਜੇ।
ਓਕੇ ਸਰ, ਕਿ ਸਵੇਰੇ ਕਿੰਨੇ ਵਜੇ ਤੱਕ?
ਅੱਠ ਵਜੇ ਤੱਕ।
ਡਨ ਜੀ। ਫਾਇਰ ਬ੍ਰਿਗੇਡ ਦੀ ਅਤਨ ਅਚਨਚੇਤ ਜਿਹੜੀ ਹੈ ਉਹ ਚੈਕਿੰਗ ਕੀਤੀ ਹੈ ਕਿਉਂਕਿ ਲੋਕਾਂ ਵੱਲੋਂ ਕਾਫੀ ਲਾਂਭੇ ਆ ਰਹੇ ਸੀ। ਸਰਦਾਰ ਜੀ, ਤੁਹਾਡਾ ਕੀ ਨਾਮ ਹੈ?
ਲਵਪ੍ਰੀਤ ਸਿੰਘ ਜੀ।
ਤੇ ਪ੍ਰਧਾਨ ਜੀ ਤੁਹਾਡਾ?
ਪ੍ਰਵੀਨ ਕੁਮਾਰ।
ਪ੍ਰਵੀਨ ਜੀ, ਤੁਹਾਡਾ ਸਰ?
ਗੁਰਤੇਜ ਸਿੰਘ ਜੀ।
ਕਿੰਨੇ ਵਜੇ ਤੋਂ ਤੁਹਾਡੀਆਂ ਡਿਊਟੀਆਂ ਸ਼ੁਰੂ ਹੋਈਆਂ ਨੇ?
ਤੇ ਗੁਰਤੇਜ ਸਿੰਘ ਜੀ।
ਚਾਰ ਵਜੇ। ਚਾਰ ਵਜੇ।
ਤੁਹਾਡੀ ਵੀ ਚਾਰ ਵਜੇ ਤੋਂ?
ਓਕੇ ਜੀ। ਤੇ
ਤੁਹਾਡੀ?
ਚਾਰ ਵਜੇ
ਅਹ, ਕਿਹਨਾਂ ਦੀ ਡਿਊਟੀ ਬਾਰਾਂ ਵਜੇ ਸ਼ੁਰੂ ਹੋਣੀ ਸੀ ਹੁਣ?
ਠੀਕ ਹੈ।
ਜਰਨੈਲ ਸਿੰਘ ਦੀ ਹੈ ਜੀ।
ਅਹ, ਜਰਨੈਲ ਸਿੰਘ ਦੀ ਬਾਰਾਂ ਵਜੇ ਡਿਊਟੀ ਸ਼ੁਰੂ ਹੋਣੀ ਸੀ ਪਰ ਉਹ
ਜਰਨੈਲ ਸਿੰਘ।
ਹਾਂਜੀ ਹਾਂਜੀ।
ਨਹੀਂ ਪਹੁੰਚੇ ਜੀ। ਤੇ ਉਹਨਾਂ ਦੀ ਫਿਰ ਹਾਜ਼ਰੀ ਕਿਹਨੇ ਲਾਈ ਹੈ ਜੀ?
ਹਾਜ਼ਰੀ ਲੱਗੀ ਹੋਈ ਹੈ ਜੀ।
ਹੈ ਜੀ?
ਹਾਜ਼ਰੀ ਲੱਗੀ ਹੋਈ ਹੈ ਸਰ।
ਕਿੱਥੇ ਲੱਗੀ ਹੋਈ ਜੀ?
ਹਾਜ਼ਰੀ ਕਿੱਥੇ ਲੱਗੀ ਹੋਈ ਹੈ?
ਨਾਮ ਲਿਖਿਆ ਜੀ, ਉਹ ਉਹ ਤਾਂ ਨੌ ਹੀ ਲਿਖਿਆ ਹੁੰਦਾ ਜੀ, ਮਤਲਬ ਸਾਡਾ।
ਨਹੀਂ, ਉਹਦੀ ਹਾਜ਼ਰੀ ਕਿਹਨੇ ਪਾਈ ਹੈ ਜੀ?
ਹਾਜ਼ਰੀ ਤਾਂ ਉਹਦੀ ਲੱਗੀ ਨਹੀਂ ਹੋਈ, ਹਾਜ਼ਰੀ ਤਾਂ ਤੁਹਾਡੀ ਆਹ ਲੱਗੀ ਹੋਈ ਹੈ,
ਨਹੀਂ ਨਹੀਂ, ਆਹ ਦੇਖੋ, ਆਹ ਪਾਈ ਹੋਈ ਨਾ।
ਨਹੀਂ ਨਹੀਂ, ਇਹ ਲੱਗੀ ਹੋਈ ਹੈ,
ਸਾਈਨ ਹੋਏ ਹੋਏ ਨੇ।
ਇਹ ਹਾਜ਼ਰੀ ਕਿਹਨੇ ਪਾਈ ਹੈ ਸਰ ਉਹਦੀ?
ਹਾਜ਼ਰੀ ਲੱਗੀ ਹੋਈ ਹੈ, ਹਾਜ਼ਰੀ ਬੰਦੇ।
ਨਹੀਂ ਸਰ, ਜਰਨੈਲ ਸਿੰਘ ਦੀ ਹਾਜ਼ਰੀ ਕਿਹਨੇ ਪਾਈ ਆ?
ਨਹੀਂ ਮੈਂ ਨਹੀਂ ਮੈਨੇ ਪਾਈ ਆ ਸਰ ਇਹ ਤਾਂ।
ਉਹ ਕਿਉਂ ਸਰ?
ਅੱਗੇ ਹੀ ਪਾਉਂਦੇ ਆ ਸਰ, ਉਹਦੇ ਕਰਕੇ ਅਸੀਂ ਪਾਤੀ।
ਹੈ ਸਰ?
ਪਹਿਲਾਂ ਹੀ ਪਾਈ ਹੈ ਜੀ, ਅੱਜ ਮਤਲਬ ਹਾਜ਼ਰੀ ਸੀ।
ਨਹੀਂ, ਜਰਨੈਲ ਸਿੰਘ ਦੀ ਹਾਜ਼ਰੀ ਭਾਜੀ ਤੁਸੀਂ ਕਿਵੇਂ ਲਾ ਰਹੇ ਹੋ?
ਨਹੀਂ, ਇਦਾਂ ਹੁੰਦਾ ਸਰ, ਕੋਈ ਵੀ ਆ, ਮਤਲਬ ਕੋਈ ਵੀ ਸ਼ਿਫਟ ਆ, ਤੁਸੀਂ ਕਦੇ ਵੀ ਚੈੱਕ ਕਰ ਲਓ, ਜਿਹੜੀ ਰਾਤ ਦੀ ਸ਼ਿਫਟ ਹੁੰਦੀ ਆ, ਸਾਰੇ ਇਦਾਂ ਹੀ ਪਾਉਂਦੇ ਆ ਜੀ
ਉਹ ਆਇਆ ਨਹੀਂ।
ਨਹੀਂ ਨਹੀਂ ਸਰ, ਇਹ ਲਾਅ ਮੁਤਾਬਕ ਸਹੀ ਹੈ ਵੀ?
ਹਾਜ਼ਰੀ। ਨਹੀਂ, ਉਹ ਹੈਗਾ ਗਲਤ ਹੈ ਜੀ ਬਿਲਕੁਲ।
ਫਿਰ ਤੁਸੀਂ ਗਲਤ ਕੰਮ ਕਰ ਰਹੇ ਹੋ।
ਨਹੀਂ, ਫਿਰ ਜੇ ਗਲਤ ਹੈ ਫਿਰ ਤੁਸੀਂ ਡਿਊਟੀ ਕਿਵੇਂ ਲਾ ਰਹੇ ਹੋ ਜੀ ਉਹਦੀ? ਉਹ ਗੈਰ ਹਾਜ਼ਰ ਹੈ ਤੇ ਤੁਸੀਂ ਉਹਦੀ ਹਾਜ਼ਰੀ ਪਾ ਰਹੇ ਹੋ। ਬਾਈ ਚਾਂਸ ਰੱਬ ਨਾ ਕਰੇ ਕੋਈ ਇੱਥੇ ਇਨਸੀਡੈਂਟ ਹੋ ਜੇ, ਕਿਸੇ ਤਰੀਕੇ ਦਾ ਕੁਝ ਹੋ ਜੇ, ਉਹਦੇ ਨਾਲ ਇਹ ਕਿੱਥੇ ਹੋ ਜੇ, ਹਾਜ਼ਰੀ ਉਰੇ ਪਈ ਹੋਈ ਹੈ ਭਾਜੀ।
ਜਾਂ ਉਹਦੇ ਨਾਲ ਹੀ ਹੋ ਜੇ, ਜਾਂ ਉਹੀ ਕਿਤੇ ਉਹੀ ਕੁਛ ਕਰਕੇ ਮਰਡਰ,
ਬਿਲਕੁਲ।
ਤੇ ਹਾਂਜੀ,
ਜੇ ਬਾਈ ਚਾਂਸ ਉਹ ਮਰਡਰ ਕਰਕੇ ਇੱਥੇ ਆ ਕੇ ਬਹਿ ਜੇ, ਤੁਹਾਡੀ ਹਾਜ਼ਰੀ ਤਾਂ ਪੈ ਗਈ, ਉਹਦੀ ਹਾਜ਼ਰੀ ਪਈ ਹੋਈ ਆ, ਅਗਲਾ ਤਾਂ ਸ਼ੋਅ ਕਰੂ ਮੈਂ ਤਾਂ ਇੱਥੇ ਹਾਜ਼ਰ ਸੀਗਾ,
ਹਾਂਜੀ
ਕੱਲ ਨੂੰ ਉੱਥੇ ਕੋਈ ਕ੍ਰਾਈਮ ਕੋਈ ਕ੍ਰਾਈਮ
ਉਹ ਉੱਥੇ ਮਰਡਰ ਕਰਦੇ,
ਕੱਲ ਨੂੰ ਕਿਤੇ ਕੋਈ ਕ੍ਰਾਈਮ
ਕਰਿਆ ਹੋਵੇ ਉੱਥੇ ਉਹ, ਤੁਸੀਂ ਗੈਰ ਹਾਜ਼ਰੀ
ਕੋਈ ਕ੍ਰਾਈਮ ਕਰਦੇ, ਮਰਡਰ ਨਹੀਂ, ਕੋਈ ਵੀ ਕ੍ਰਾਈਮ ਹੋ ਗਿਆ।
ਹਾਂਜੀ, ਚਲੋ
ਪਾ ਰਹੇ ਹੋ ਉਹਦੇ।
ਤੁਸੀਂ ਹਾਜ਼ਰੀ ਪਾ ਰਹੇ ਹੋ, ਸੌਰੀ, ਤੁਸੀਂ ਹਾਜ਼ਰੀ
ਗਾਹਾਂ ਗਾਹਾਂ ਤੋਂ ਜੀ, ਚਲੋ
ਨਹੀਂ, ਤੁਸੀਂ ਬੜੇ ਸ਼ੌਂਕ
ਪਾ ਰਹੇ ਹੋ ਉਹਦੇ।
ਨਹੀਂ, ਉਹਦੀ ਹਾਜ਼ਰੀ ਇਹ ਸਾਈਨ ਕਰ ਰਹੇ ਨੇ।
ਨਾਲ ਕਹਿ ਰਹੇ ਹੋ ਵੀ ਜੀ ਅਸੀਂ ਇਹ ਕੰਮ ਕਰਦੇ ਹਾਂ।
ਹਾਂ,
ਜੇ ਕੰਮ ਗਲਤ ਹੁੰਦਾ ਆ ਰਿਹਾ ਤਾਂ ਹਮੇਸ਼ਾ ਹੀ ਹੁੰਦਾ ਹੋਊਗਾ।
ਜੀ।
ਬਿਲਕੁਲ ਗਲਤ ਕੰਮ ਹੈ, ਤੁਸੀਂ ਇਹ ਕਿਵੇਂ ਕਰ ਸਕਦੇ ਹੋ?
ਚਲੋ ਜੀ, ਗਾਹਾਂ ਨੂੰ ਨਹੀਂ ਪਾਉਂਦੀ, ਧਿਆਨ।
ਨਹੀਂ ਨਹੀਂ, ਚਲੋ ਉਹ ਤਾਂ
ਬਾਰਾਂ ਵਜੇ ਸ਼ਿਫਟ
ਗਲਤ ਗੱਲ ਹੈ
ਅਸੀਂ ਦੇਖ ਲਏ।
ਸ਼ੁਰੂ ਹੋ ਗਈ ਤਾਂ
ਇਹ, ਹਮ ਨਹੀਂ
ਹਾਂਜੀ
ਉਹ ਪਹੁੰਚੇ ਹੀ ਨਹੀਂ।
ਅਗਲਾ ਕੋਈ ਕੋਈ ਵੀ ਕ੍ਰਾਈਮ ਕਰਦੇ, ਕਿਤੇ ਵੀ
ਚਲੋ ਠੀਕ ਹੈ ਜੀ।
ਜੀ ਜੀ।
ਕਰਦੇ।